ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਮੇਰਾ ਇਹ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਬਾਕੀ ਜੀ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ ਤੇ ਤੁਸੀਂ ਸੂਟ ਜਿਹੜੇ ਹੋਰ ਕਿੱਦਾਂ ਦੇ ਬਾਏ ਕਰਨਾ ਚਾਹੁੰਦੇ ਆ। ਚਲੋ ਜੀ ਆਪਾਂ ਸ਼ੁਰੂ ਕਰਦੇ ਹਾਂ। ਫਸਟ ਆਪਣਾ ਸੂਟ ਰਹੇਗਾ ਜਿਹੜਾ ਵੈਲਵਟ ਤੇ ਹੋਏਗਾ, ਵੈਲਵਟ ਦਾ ਪ੍ਰਿੰਟ ਸੂਟ ਹੋਏਗਾ, ਠੀਕ ਹੈ ਜੀ। ਨਾਲ ਵੈਲਵਟ ਦਾ ਹੀ ਸ਼ਾਲ ਹੋਏਗਾ, ਢਾਈ ਮੀਟਰ ਖੁੱਲ੍ਹਾ ਡੁੱਲਾ ਸ਼ਾਲ ਮਿਲੇਗਾ। ਨਾਲ ਸੂਟ ਜਿਹੜਾ ਆਲ ਓਵਰ ਪੰਜ ਮੀਟਰ ਸੂਟ ਹੋਏਗਾ, ਵੈਲਵਟ ਦਾ ਹੀ ਸੂਟ ਹੋਏਗਾ ਤੇ ਨਾਲ ਵੈਲਵਟ ਦਾ ਹੀ ਸ਼ਾਲ ਹੋਏਗਾ। ਪ੍ਰਾਈਸ ਬਹੁਤ ਰੀਜ਼ਨੇਬਲ ਹੈ, ਅੱਠ ਸੌ ਵਿੱਚ ਤੁਹਾਨੂੰ ਦੇ ਰਹੇ ਹਾਂ ਸੂਟ, ਠੀਕ ਹੈ ਜੀ। ਬਹੁਤ ਰੀਜ਼ਨੇਬਲ ਪ੍ਰਾਈਸ, ਬਹੁਤ ਘੱਟ ਪ੍ਰਾਈਸ 'ਤੇ ਤੁਹਾਨੂੰ ਦੇ ਰਹੇ ਹਾਂ ਸੂਟ, ਠੀਕ ਹੈ। ਸਪੈਸ਼ਲ ਭੈਣਾਂ ਦੀ ਡਿਮਾਂਡ ਸੀਗੀ ਕਿ ਵੈਲਵਟ ਦੇ ਸੂਟ ਲੈ ਕੇ ਆਓ, ਜੋ ਕਿ ਅੱਜ ਕੱਲ੍ਹ ਟਰੈਂਡਿੰਗ 'ਚ ਚੱਲ ਰਹੇ ਆ। ਸੋ ਸੋਚਿਆ ਕਿ ਪ੍ਰਿੰਟ ਸੂਟ ਲੈ ਕੇ ਜਾਂਦੇ ਹਾਂ, ਤਾਂ ਜੋ ਤੁਸੀਂ ਇਹ ਅਗਰ ਇਹਨੂੰ ਕੋਈ ਲੈਸ਼ ਵਗੈਰਾ ਲਗਵਾ ਕੇ ਸਟਿਚ ਕਰਾਉਂਦੇ ਆ ਤਾਂ ਬਹੁਤ ਸੋਹਣੀ ਲੁੱਕ ਨਿਕਲ ਕੇ ਆਏਗੀ ਸੂਟ ਦੇ, ਠੀਕ ਹੈ। ਨੈਕ 'ਤੇ ਕੋਈ ਲੈਸ਼ ਵਗੈਰਾ ਨਾਲ ਡਿਜ਼ਾਈਨ ਬਣਵਾਉਂਦੇ ਆ, ਉੱਦਾਂ ਤੁਸੀਂ ਲੈਸ਼ ਲਗਵਾ ਕੇ ਕੋਈ ਜਾਂ ਪਾਈਪਿੰਗ ਲਗਵਾ ਕੇ ਸਟਿਚ ਕਰਾਉਂਦੇ, ਸਰਦਾਰੀ ਲੁੱਕ ਬਣੇਗੀ। ਸਰਦਾਰੀ ਜਿਹੇ ਸੂਟ ਬਹੁਤ ਸੋਹਣੇ ਬਣਨਗੇ। ਜਿੱਦਾਂ ਭੈਣਾਂ ਗੁਰਦੁਆਰਾ ਸਾਹਿਬ ਜਾਂਦੀਆਂ, ਉੱਥੇ ਵੇਅਰ ਕਰ ਸਕਦੇ ਹਾਂ ਆਪਾਂ। ਕੋਈ ਛੋਟੇ ਮੋਟੇ ਫੰਕਸ਼ਨ 'ਤੇ, ਜਿੱਦਾਂ ਵਿੰਟਰ ਦੇ ਵਿੱਚ ਕੋਈ ਬਰਥਡੇ ਪਾਰਟੀ ਆ ਜਾਂਦੀ ਹੈ, ਤਾਂ ਉੱਥੇ ਵੇਅਰ ਕਰਕੇ ਜਾ ਸਕਦੇ ਹਾਂ, ਜਿਹੜੇ ਕਿ ਬਹੁਤ ਸੋਹਣੇ ਲੱਗੇਗਾ। ਨੈਕਸਟ ਆਹ ਵਾਲਾ ਜਿਹੜਾ ਕਲਰ ਹੈ ਨਾ ਲਾਈਟ ਜਿਹਾ, ਮੈਨੂੰ ਪਰਸਨਲੀ ਬਹੁਤ ਸੋਹਣਾ ਕਲਰ ਲੱਗਾ ਇਹ, ਬਹੁਤ ਹੀ ਵਧੀਆ। ਸਾਰੇ ਕਲਰ ਆਪਣੇ ਤੋਂ ਆਪਣੇ ਆਪਣੇ ਤੋਂ ਹੀ ਬਹੁਤ ਹੀ ਵਧੀਆ ਨੇ। ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਭੇਜ ਕੇ ਜਿਹੜਾ ਆਪਣਾ ਆਰਡਰ ਬੁੱਕ ਕਰੋ ਜੀ। ਬਾਕੀ ਜੀ ਆਪਣੇ ਕੋਲ ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਆ, ਤੁਸੀਂ ਕਿਤੇ ਵੀ ਬੈਠੇ ਆਪਣਾ ਸੂਟ ਆ ਜਿਹੜਾ ਮੰਗਵਾ ਸਕਦੇ ਹੋ। ਬਹੁਤ ਸੋਹਣੇ ਵੈਲਵਟ ਦੇ ਸੂਟ ਆ ਇਹ, ਵੈਲਵਟ ਦੇ ਨਾਲ ਸ਼ਾਲ ਆ ਢਾਈ ਮੀਟਰ ਖੁੱਲ੍ਹੇ ਡੁੱਲੇ। ਦੇਖ ਸਕਦੇ ਹੋ ਸ਼ਾਲ ਆਪਾਂ ਜਸਟ ਸੂਟ ਦੇ ਨੀਚੇ ਵਿਛਾਇਆ ਹੋਇਆ, ਉੱਦਾਂ ਹੀ ਪਤਾ ਲੱਗਦਾ ਪਿਆ ਦੇਖਣ 'ਚ ਕਿ ਬਹੁਤ ਹੀ ਖੁੱਲ੍ਹਾ ਡੁੱਲਾ ਸ਼ਾਲ ਹੈ ਜੀ। ਨਾਲ ਸੂਟ ਵੈਲਵਟ ਦੇ ਰਹਿਣ ਵਾਲੇ ਆ, ਨਾਲ ਪ੍ਰਿੰਟ ਸੂਟ ਹੈ ਇਹ, ਠੀਕ ਹੈ। ਬਹੁਤ ਸੋਹਣੇ ਪ੍ਰਿੰਟ ਸੂਟ ਜਿਹੜੇ ਭੈਣਾਂ ਦੀ ਸਪੈਸ਼ਲ ਡਿਮਾਂਡ 'ਤੇ ਹੁੰਦੇ ਆ, ਜਿਹੜੇ ਕਿ ਭੈਣਾਂ ਬਹੁਤ ਹੀ ਲਾਈਕ ਕਰਦੀਆਂ ਆ। ਤੁਸੀਂ ਆਪਣੇ ਅਕੋਰਡਿੰਗ ਕਲਰ ਸਿਲੈਕਟ ਕਰੀ ਚਲੋ, ਜਿਹੜਾ ਜਿਹਨੂੰ ਕਲਰ ਪਸੰਦ ਆਉਂਦਾ ਸਕਰੀਨਸ਼ਾਟ ਭੇਜ ਕੇ ਆਪਣਾ ਜਲਦੀ ਤੋਂ ਜਲਦੀ ਆਰਡਰ ਬੁੱਕ ਕਰੋ, ਕਿਉਂਕਿ ਕੋਈ ਵੀ ਸੂਟ ਛੱਡਣ ਵਾਲਾ ਨਹੀਂ। ਪ੍ਰਾਈਸ ਬਹੁਤ ਘੱਟ ਹੈ, ਇੰਨੇ ਪ੍ਰਾਈਸ ਵਿੱਚ ਬਹੁਤ ਹੀ ਵਧੀਆ ਸੂਟ ਤੁਹਾਨੂੰ ਦੇ ਰਹੇ ਆ, ਠੀਕ ਹੈ ਜੀ। ਸਪੈਸ਼ਲੀ ਆਫਰ ਲਾਈ ਹੈ ਭੈਣਾਂ ਦੇ ਲਈ। ਨੈਕਸਟ ਆਪਾਂ ਦਿਖਾਵਾਂਗੇ ਤੁਹਾਨੂੰ ਜਿਹੜੇ ਹੋਣਗੇ ਉਪਾੜਾ ਸਿਲਕ ਤੇ, ਠੀਕ ਹੈ। ਇਹ ਆਪਾਂ ਜਾਗੋ ਸਪੈਸ਼ਲ ਸੂਟ ਬਣਾਏ ਆ, ਇਹਦੇ ਵਿੱਚ ਪੰਜ ਕਲਰ ਆਪਾਂ ਰੈਡੀ ਕੀਤੇ ਆ, ਜਿਹੜੇ ਕਿ ਕੁਛ ਭੈਣਾਂ ਦੀ ਡਿਮਾਂਡ 'ਤੇ ਸੀਗੇ, ਦੂਸਰੇ ਨੰਬਰ 'ਤੇ ਟਰੈਂਡਿੰਗ 'ਚ ਕਲਰ ਜਿਹੜੇ ਚੱਲਦੇ ਆ, ਇਹ ਆਪਾਂ ਰੈਡੀ ਕੀਤੇ ਆ। ਕੋਈ ਆਪਾਂ ਸਕੂਲ ਫੰਕਸ਼ਨ ਹੈ, ਕੋਈ ਫੰਕਸ਼ਨ ਹੈ, ਕਿਤੇ ਕਾਲਜ ਫੰਕਸ਼ਨ ਹੈ, ਉੱਤੇ ਸਪੈਸ਼ਲੀ ਵੇਅਰ ਕੀਤੇ ਜਾਂਦੇ ਆ, ਜਾਂ ਫਿਰ ਕੋਈ ਜਾਗੋ, ਕੋਈ ਵੀ ਫੰਕਸ਼ਨ ਹੈ, ਤੁਸੀਂ ਵੇਅਰ ਕਰਨਾ ਚਾਹੁੰਦੇ ਸੂਟ ਸਾਡੇ ਕੋਲੋਂ ਲੈ ਸਕਦੇ ਹੋ। ਠੀਕ ਹੈ, ਪੰਜ ਕਲਰ ਆਪਾਂ ਰੈਡੀ ਕੀਤੇ। ਅਗਰ ਇਹਨਾਂ ਤੋਂ ਇਲਾਵਾ ਤੁਸੀਂ ਕਿਸੇ ਹੋਰ ਕਲਰ 'ਤੇ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਵੀ ਸਾਨੂੰ ਦੱਸ ਸਕਦੇ ਹੋ। ਥਰੈਡ ਵਰਕ ਦਾ ਕੰਮ ਕਰਕੇ ਬਹੁਤ ਸੋਹਣੇ ਸੂਟ ਫੁਲਕਾਰੀ ਸਟਾਈਲ ਜਿਹੜੇ ਜਾਗੋ ਸਪੈਸ਼ਲੀ ਰੈਡੀ ਕੀਤੇ ਆਪਾਂ। ਇਹ ਹੈ ਹੋਏਗੇ ਜੀ ਉਪਾੜਾ ਸਿਲਕ ਤੇ ਸੂਟ ਹੋਣਗੇ, ਨਾਲ ਚਨੌਨ ਸ਼ਿਫੋਨ ਦਾ ਦੁਪੱਟਾ ਹੋਏਗਾ। ਠੀਕ ਹੈ, ਪ੍ਰਾਈਸ ਇਹਨਾਂ ਦਾ ਸਤਾਰਾਂ ਸੌ ਰੁਪਏ ਹੋਏਗਾ। ਅਗਰ ਤੁਸੀਂ ਕਿਸੇ ਹੋਰ ਫੈਬਰਿਕ 'ਤੇ ਬਣਵਾਉਣਾ ਚਾਹੁੰਦੇ ਆ, ਕੋਈ ਹੋਰ ਕਲਰ ਬਣਾਉਣਾ ਚਾਹੁੰਦੇ ਆ, ਤਾਂ ਉਹ ਵੀ ਬਣਵਾ ਸਕਦੇ ਹੋ ਜੀ। Thank you.